ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਮੋਗੇ ਤੋਂ ਡਾਕਟਰ ਅਮਰੀਕ ਸਿੰਘ ਕੰਡਾ। ਤੁਸੀਂ ਮੇਰੇ ਪ੍ਰੋਗਰਾਮ ਅਕਸਰ ਰੇਡੀਓ 'ਤੇ ਸੁਣਦੇ ਰਹਿੰਦੇ ਹੋ ਅਤੇ ਬਹੁਤ ਸਾਰੇ ਅਖਬਾਰਾਂ ਵਿੱਚ ਮੇਰੇ ਆਰਟੀਕਲਸ ਅਤੇ ਮੇਰਾ ਕਾਲਮ ਕੰਡੇ ਦਾ ਕੰਡਾ ਤੁਸੀਂ ਅਕਸਰ ਪੜ੍ਹਦੇ ਰਹਿੰਦੇ ਹੋ। ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਬਿਮਾਰੀਆਂ ਵੈਸੇ ਸਾਰੀਆਂ ਨਾਮੁਰਾਦ ਹੀ ਹੁੰਦੀਆਂ ਨੇ, ਪਰ ਇੱਕ ਬਿਮਾਰੀ ਹੈ ਫੁਲਵੈਰੀ ਦੀ। ਫੁਲਵੈਰੀ ਦੀ ਬਿਮਾਰੀ ਦਾ ਕੋਈ ਇਲਾਜ ਨਹੀਂ। ਅਕਸਰ ਇਹ ਬਚਪਨ 'ਚ ਮੈਂ ਸੁਣਦਾ ਹੁੰਦਾ ਸੀ, ਜਿਉਂ-ਜਿਉਂ ਵੱਡੇ ਹੋਏ ਤਿਉਂ-ਤਿਉਂ ਇਹ ਦਿਮਾਗ 'ਚ ਗੱਲ ਰਹੀ, ਯਾਰ ਇਹ ਕਿਤੇ ਨਾ ਕਿਤੇ ਤਾਂ ਇਹਦਾ ਕੋਈ ਇਲਾਜ ਹੋਵੇਗਾ। ਸੋ ਆਯੁਰਵੇਦ ਗ੍ਰੰਥਾਂ ਵਿੱਚ ਇਹਦਾ ਇਲਾਜ ਆਪਾਂ ਲੱਭ ਲਿਆ। ਇਲਾਜ ਤਾਂ ਇਹਦਾ ਪਹਿਲਾਂ ਵੀ ਸੀ, ਪਰ ਦੱਸਣ ਵਾਲਾ ਕੋਈ ਨਹੀਂ, ਕਿਉਂਕਿ ਜੇ ਕਿਸੇ ਨੂੰ ਪਤਾ ਸੀ ਤਾਂ ਉਹ ਨਾਲ ਹੀ ਲੈ ਕੇ ਮਰ ਗਏ। ਸੋ ਇਹੋ ਜਿਹੇ ਨੁਸਖੇ, ਇਹੋ ਜਿਹੇ ਇਹੋ ਜਿਹੇ ਆਪਣੇ ਗ੍ਰੰਥ ਨੇ ਜਿਹੜੇ, ਜਿਨ੍ਹਾਂ 'ਚ ਮੇਰਾ ਖਿਆਲ ਆ ਕੋਈ ਵੀ ਇਹੋ ਜਿਹੀ ਬਿਮਾਰੀ ਨਹੀਂ ਹੈ ਜਿਹਦਾ ਇਲਾਜ ਨਾ ਹੋਵੇ। ਫੁਲੈਰੀ ਨੂੰ ਆਪਾਂ ਸਧਾਰਨ ਖੁਰਾਕ ਨਾਲ ਅਤੇ ਦੇਸੀ ਦਵਾਈ ਨਾਲ ਬਿਲਕੁਲ ਠੀਕ ਕਰ ਸਕਦੇ ਹਾਂ। ਫੁਲੈਰੀ ਹੈ ਕੀ? ਫੁਲੈਰੀ ਦੇ ਦਾਗ ਜਿਹੜੇ ਚਮੜੀ ਦਾ ਇੱਕ ਰੋਗ ਆ, ਜੋ ਕਿਸੇ ਐਲਰਜੀ ਜਾਂ ਤਵਚਾ ਦੀ ਸਮੱਸਿਆ ਦਾ ਕਾਰਨ ਹੁੰਦਾ ਹੈ। ਭਾਰਤ 'ਚ ਲਗਭਗ ਚਾਰ ਪਰਸੈਂਟ ਲੋਕ ਇਸ ਬਿਮਾਰੀ ਨਾਲ ਜੂਝ ਰਹੇ ਨੇ। ਇਸ ਬਿਮਾਰੀ ਨੂੰ ਠੀਕ ਕਰਨ ਲਈ ਆਪਾਂ ਨੂੰ ਸਹਿਣਸ਼ੀਲਤਾ, ਧੀਰਜ ਦੀ ਲੋੜ ਹੈ। ਧੀਰਜ ਵੈਸੇ ਸਹਿਣਸ਼ੀਲਤਾ ਆਪਣੇ 'ਚ ਬਹੁਤ ਘੱਟ ਹੈ। ਮੈਂ ਇਹ ਤੁਹਾਡੇ ਲਈ ਆਰਟੀਕਲ ਇਸ ਲਈ YouTube 'ਤੇ ਪਾ ਰਿਹਾ, ਤੁਸੀਂ ਆਪਣੇ ਆਪ ਨੂੰ ਕਿਵੇਂ ਠੀਕ ਕਰ ਸਕਦੇ ਹੋ, ਫੁਲਵੈਰੀ ਨੂੰ ਕਿਵੇਂ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਕੁਦਰਤੀ ਤਰੀਕੇ 'ਤੇ ਆਉਣਾ ਹੈਗਾ। ਅਸੀਂ ਨਿੰਮ ਦਾ ਪੰਚਾਂਗ ਲੈ ਕੇ, ਨਿੰਮ ਦਾ ਪੰਚਾਂਗ ਮਤਲਬ ਉਹਦੇ ਸਾਰਾ ਫਰੂਟ ਉਹਦਾ, ਜਿਹਨੂੰ ਨਮੋਲੀਆਂ ਕਹਿੰਦੇ ਆ, ਜੜ, ਤਣਾ, ਪੱਤੇ, ਟਾਹਣੀਆਂ, ਉਸ ਨੂੰ ਉਹਦੀ ਇੱਕ ਗੋਲੀ ਤਿਆਰ ਕੀਤੀ ਹੈ। ਉਹਨੂੰ ਲਗਾਤਾਰ ਹੀ ਖਾਣਾ।
ਨਿੰਮ ਆਪਦੇ ਆਪ 'ਚ ਇੱਕ ਬਹੁਤ ਵਧੀਆ ਕੁਦਰਤੀ ਤੌਰ 'ਤੇ ਆਪਣੇ ਲਈ ਤੋਹਫਾ ਹੈ। ਇਹ ਖੂਨ ਨੂੰ ਸਾਫ਼ ਕਰਦੀ ਹੈ, ਸਫੇਦ ਦਾਗ ਦੇ ਨਾਲ ਤਵਚਾ ਦੇ ਸਾਰੇ ਰੋਗ ਠੀਕ ਕਰ ਦਿੰਦੀ ਹੈ। ਦੂਜੀ ਗੱਲ ਜਿਹੜੀ ਹੈਗੀ ਇਹ ਸਰੀਰ ਮਲ ਮੂਤਰ ਨੂੰ ਬਹੁਤ ਲੋਕ ਰੋਕ ਰੱਖਦੇ ਨੇ, ਕਈਆਂ ਦਾ ਸਿਟਿੰਗ ਜ਼ਿਆਦਾ ਹੈ। ਦੇਖੋ, ਨਿੱਕੀ ਜਿਹੀ ਗੱਲ ਹੈ, ਜਦੋਂ ਆਪਾਂ ਕੋਈ ਮਲ ਮੂਤਰ ਰੋਕਦੇ ਹਾਂ ਤਾਂ ਆਪਣੇ ਅੰਗਾਂ 'ਤੇ ਉਹਦਾ ਬਹੁਤ ਬੁਰਾ ਅਸਰ ਪੈਂਦਾ ਅਤੇ ਮਲ ਅੰਦਰ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਜਿਸ ਨਾਲ ਜਿਹੜੇ ਵਿਸ਼- ਉਹਦੇ ਵਿਸ਼ੈਲੇ ਤੱਤਵ ਨੇ, ਜ਼ਹਿਰੀਲੇ ਤੱਤਵ ਨੇ, ਉਹ ਬਾਹਰ ਨਹੀਂ ਨਿਕਲਦੇ ਅਤੇ ਹਮੇਸ਼ਾ ਲਈ ਉਹ ਅੰਦਰ ਹੀ ਪਏ ਰਹਿੰਦੇ ਨੇ। ਸੋ ਇੱਕ ਤਾਂ ਇਹ ਬੇਨਤੀ ਹੈ, ਮਲ ਮੂਤਰ ਨੂੰ ਨਾ ਰੋਕਿਆ ਕਰੋ ਅਤੇ ਕਬਜ਼ ਨਾ ਹੋਣ ਦਿਆ ਕਰੋ। ਅਤੇ ਉਹਦੇ ਲਈ ਇੱਕ ਮੈਂ ਦੇਸੀ ਚੂਰਨ ਤਿਆਰ ਕੀਤਾ, ਉਹ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਨਾਲ ਤੁਸੀਂ ਰੋਜ਼ ਸਲਾਦ ਖਾਓ ਵੱਧ ਤੋਂ ਵੱਧ ਮੈਕਸੀਮਮ ਅਤੇ ਵਿਟਾਮਿਨ ਸੀ ਲਓ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਲੈ ਸਕਦੇ ਹੋ, ਜਿਵੇਂ ਕੋਈ ਆਪਾਂ ਜੂਸ ਦੇ ਵਿੱਚ ਵਿਟਾਮਿਨ ਸੀ ਪਾ ਸਕਦੇ ਹਾਂ, ਜਿਵੇਂ ਸੰਤਰਾ ਹੈ, ਨਿੰਬੂ ਹੈ, ਸਣੇ ਛਿਲਕ ਹੀ ਤੁਸੀਂ ਇਸਦਾ ਜੂਸ ਕੱਢੋ, ਦੇਖੋ ਇਹਦੇ ਫਿਰ ਨਜ਼ਾਰੇ। ਹੁਣ ਆਪਣੇ ਸਾਗ ਆਮ ਹੀ ਚੱਲਦਾ, ਬਹੁਤ ਹੀ ਫਾਇਦੇਮੰਦ ਹੈ। ਜਿਹੜੇ ਚਮੜੀ ਦੇ ਰੋਗ ਲੱਗਦੇ ਨੇ ਉਹਨਾਂ ਲਈ ਜਿਹੜਾ ਬਾਥੂ ਹੁੰਦਾ, ਬਾਥੂ ਜਿਹੜਾ ਉਹ ਜਦੋਂ ਆਪਣੇ ਅੰਦਰ ਜਾਂਦਾ, ਉਹ ਇੰਨਾ ਵਧੀਆ ਐਂਟੀਆਕਸੀਡੈਂਟ ਹੈ। ਐਂਟੀਆਕਸੀਡੈਂਟ ਦਾ ਮਤਲਬ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਇੰਨੀ ਵਧਾਉਂਦਾ ਹੈ, ਉਹ ਆਪਣੇ ਚੋਂ ਪਾਣੀ ਨੂੰ ਉਬਾਲ ਉਬਾਲ ਕੇ ਬਾਹਰ ਕੱਢਦਾ, ਪਸੀਨੇ ਰਾਹੀਂ, ਲੈਟਰਿਨ ਰਾਹੀਂ, ਪਿਸ਼ਾਬ ਰਾਹੀਂ। ਕੱਚੇ ਬਾਥੂ ਦੇ ਦੋ ਕੱਪ ਜੇ ਕਿਤੇ ਉਹਦਾ ਜੂਸ ਕੱਢ ਕੇ ਪੀ ਲਓ ਤੇ ਕਿਆ ਬਾਤ ਹੈ।
ਜੇ ਤੁਸੀਂ ਕਿਤੇ ਕੱਚੇ ਬਾਥੂ ਦਾ ਜੂਸ ਕੱਢ ਲੈਂਦੇ ਹੋ ਅਤੇ ਨਾਲ ਉਹਨੂੰ ਤਿਲਾਂ ਦਾ ਤੇਲ ਮਿਲਾ ਕੇ ਉਬਾਲ ਕੇ, ਜਦੋਂ ਮੰਨ ਲਓ ਇੱਕ ਕੱਪ ਤਿਲਾਂ ਤੇਲ ਲੈ ਲਿਆ, ਇੱਕ ਕੱਪ ਤੁਸੀਂ ਉਹ ਲੈ ਲਿਆ, ਦੋ ਕੱਪ ਲੈ ਲਓ ਬਾਥੂ ਦੇ, ਇੱਕ ਕੱਪ ਤਿਲਾਂ ਤੇਲ ਲੈ ਲਿਆ ਅਤੇ ਉਸਨੂੰ ਉਬਾਲੋ, ਇੱਕ ਕੱਪ ਜਦੋਂ ਰਹਿ ਜਾਂਦਾ ਹੈਗਾ ਅਤੇ ਉਹਨੂੰ ਉਤਾਰ ਲਓ ਅਤੇ ਜਿੱਥੇ ਜਿੱਥੇ ਦਾਗ ਨੇ ਇਹ ਫਲੈਰੀ ਦੇ ਉੱਥੇ ਉੱਥੇ ਲਗਾਓ। ਬਹੁਤ ਵਧੀਆ ਇਹ ਇਹਦੇ ਰਿਜ਼ਲਟ ਨੇ। ਬਾਥੂ ਖਾਣ 'ਚ ਵੀ ਅਤੇ ਬਾਥੂ ਨੂੰ ਤਿਲਾਂ ਤੇਲ 'ਚ ਨਾਲ ਲਗਾ ਸਕਦੇ ਹੋ। ਅਖਰੋਟ ਅੱਗੇ ਮੈਂ ਦੱਸਣ ਜਾ ਰਿਹਾ, ਅਖਰੋਟ ਜਿਹੜਾ ਹੈਗਾ ਉਹ ਬਹੁਤ ਫਾਇਦੇਮੰਦ ਹੈ ਦਾਗਾਂ ਲਈ, ਹਰ ਰੋਜ਼ ਖਾਓ। ਇਹ ਜਿਹੜੀ ਸਫੇਦ ਜਿਹੜਾ ਆਪਣਾ ਕਿਸੇ ਨੂੰ ਜਦੋਂ ਫਲੈਰੀ ਹੁੰਦੀ, ਉਹ ਸਫੇਦ ਦਾਗ ਜਿਹੜਾ ਹੁੰਦਾ ਉਸ ਨੂੰ ਕਾਲੇ ਕਰਨ 'ਚ ਸਭ ਤੋਂ ਫਾਸਟ ਮਦਦ ਕਰਦਾ। ਦੂਜਾ ਅਦਰਕ, ਉਹਦਾ ਜੂਸ ਪੀਓ। ਉਹਦੇ ਖਾਲੀ ਜਿਵੇਂ ਆਪਾਂ ਅਦਰਕ ਨੂੰ ਬਰੀਕ ਬਰੀਕ ਕੱਟ ਲਿਆ, ਖਾਲੀ ਪੇਟ ਨੂੰ ਚੱਬੋ। ਫਿਰ ਜਿਹੜਾ ਅਦਰਕ ਨੂੰ ਤੁਸੀਂ ਪੀਸ ਕੇ ਜਿੱਥੇ ਜਿੱਥੇ ਦਾਗ ਉੱਥੇ ਲਗਾ ਸਕਦੇ ਹੋ। ਇਹਦੇ ਬਹੁਤ ਫਾਇਦੇ ਨੇ। ਆਪਾਂ ਅਕਸਰ ਵਿਆਹਾਂ ਜਾਂਦੇ ਹਾਂ, ਉੱਥੇ ਦੇਖਦੇ ਨਹੀਂ ਕੀ ਕੁਛ ਖਾਈ ਜਾਂਦੇ ਹਾਂ, ਵੜਦੇ ਸਾਰ ਟਿੱਕੀ ਖਾ ਲਈ, ਫਿਰ ਨਾਲ ਹੀ ਜੂਸ ਪੀ ਲਿਆ, ਉਸ ਤੋਂ ਬਾਅਦ ਨਾਲ ਹੀ ਕਿਸੇ ਨੇ ਕਹਿ ਤਾ ਚਲੋ ਆ ਮੱਛੀ ਖਾ ਲਓ, ਕਿਸੇ ਨੇ ਕੁਛ ਕਹਿ ਤਾ, ਕਿਸੇ ਨੇ ਕੁਛ ਕਹਿ ਤਾ, ਕਿਸੇ ਨੇ ਫਰੂਟ ਖਾ ਲਿਆ। ਉਹ ਰੂਟੀਨ ਦੇ ਵਿੱਚ ਆਪਾਂ ਇਹ ਆਮ ਹੀ ਵਿਆਹਾਂ 'ਚ, ਸ਼ਾਦੀਆਂ 'ਚ, ਫੰਕਸ਼ਨਾਂ ਦੇ ਵਿੱਚ, ਤਿਉਹਾਰਾਂ 'ਚ ਅਕਸਰ ਖਾਂਦੇ ਰਹਿੰਦੇ ਹਾਂ। ਮੈਂ ਇਹ ਦੱਸਣ ਜਾ ਰਿਹਾ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਇਹਦਾ ਆਯੁਰਵੈਦ ਵਿੱਚ ਸਪੈਸ਼ਲ ਲਿਖਿਆ ਹੋਇਆ, ਜਿਸ ਜੇ ਜਿਹੜੀਆਂ ਚੀਜ਼ਾਂ ਆਪਾਂ ਉਲਟ ਫੁਲਟ ਖਾਂਦੇ ਹਾਂ। ਮੈਂ ਐਗਜ਼ਾਮਪਲ ਦੇਣ ਲੱਗਾ ਛੋਟੀ ਜਿਹੀ, ਜਿਵੇਂ ਮਠਿਆਈ ਆ, ਰਬੜੀ ਆ, ਦੁੱਧ ਆ, ਦਹੀਂ ਆ। ਮਠਿਆਈ, ਰਬੜੀ, ਦੁੱਧ, ਦਹੀਂ ਦਾ ਇਕੱਠਾ ਸੇਵਨ ਨਹੀਂ ਕਰਨਾ ਚਾਹੀਦਾ। ਨਾਲ ਹੀ ਇਹਦੇ 'ਚ ਲਿਖਿਆ ਦੁੱਧ ਦੇ ਨਾਲ ਕੋਈ ਵੀ ਮਾਸ ਮੱਛੀ ਨਹੀਂ ਖਾਣੀ ਚਾਹੀਦੀ।
ਅੱਜ ਕੱਲ੍ਹ ਤਾਂ ਮੈਂ ਦੇਖਿਆ ਵੀ ਕੋਈ ਇਹ ਚੀਜ਼ਾਂ ਦੇਖਦਾ ਨਹੀਂ, ਇਹ ਮੱਛੀ ਵੀ ਜਾਂ ਚਿਕਨ ਵੀ ਜਾਂ ਕੋਈ ਵੀ ਇਹ ਦੁੱਧ 'ਚ ਬਣਾਈ ਜਾਂਦੇ ਨੇ ਲੋਕ, ਨਵੀਂ ਨਵੀਂ ਡਿਸ਼ਾਂ ਆ ਰਹੀਆਂ ਨੇ, ਪਰ ਉਹ ਡਿਸ਼ਾਂ ਦਾ ਬਹੁਤ ਨੁਕਸਾਨ ਹੈ ਆਪਾਂ ਨੂੰ। ਫਲੈਰੀ ਦਾ ਇੱਕ ਮੇਨ ਲੀਡ ਰੋਲ ਇਹ ਆਪਣੇ ਖਾਣੇ ਦੇ ਉੱਤੇ ਡਿਪੈਂਡ ਕਰਦਾ। ਜੇ ਇਸ ਨੂੰ ਤੁਸੀਂ ਬਿਲਕੁਲ ਠੀਕ ਕਰਨਾ, ਇਹਦੀ ਜੜ੍ਹ ਖਤਮ ਕਰਨੀ ਹੈ, ਇਸ ਖੁਰਾਕ ਦੇ ਨਾਲ ਨਾਲ ਜਿਹੜੀ ਅਸੀਂ ਦੇਸੀ ਦਵਾਈ ਬਣਾਈ ਹੈ ਉਹ ਮੈਂ ਹਾਜ਼ਰ ਹੈ, ਬਹੁਤ ਸਸਤੀ ਹੈ, ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਔਰ ਆਪਦੇ ਆਪ ਨੂੰ ਆਮ ਇਨਸਾਨਾਂ ਵਾਂਗ ਠੀਕ ਰੱਖ ਸਕਦੇ ਹੋ। ਮੇਰੀ ਇਸ ਪਲੇਟਫਾਰਮ ਸਾਰਿਆਂ ਨੂੰ ਬੇਨਤੀ ਹੈ, ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਨੁਸਖਾ ਜਾਂ ਕੋਈ ਤੁਹਾਨੂੰ ਆਰਟੀਕਲਸ ਜਾਂ ਤੁਹਾਨੂੰ ਕੋਈ ਵੀ ਲੈਕਚਰ, ਕੋਈ ਵੀ A B C D health ਦੇ ਰਿਲੇਟਡ ਤੁਸੀਂ ਸੁਣਦੇ ਹੋ, ਉਹਨੂੰ ਵਾਚਦੇ ਹੋ, ਉਹ ਆਪਣੇ ਡਾਕਟਰ ਨਾਲ, ਆਪਣੇ ਹਕੀਮ ਨਾਲ, ਆਪਣੇ ਵੈਦ ਨਾਲ ਜ਼ਰੂਰ ਡਿਸਕਸ ਕਰ ਲਿਆ ਕਰੋ। ਬਹੁਤ ਸਾਰੀਆਂ ਬਿਮਾਰੀਆਂ ਨੇ ਇਹੋ ਜਿਹੀਆਂ ਜਿਹੜੀਆਂ ਆਪਣੀਆਂ ਖੁਰਾਕਾਂ ਦੇ ਉਲਟ ਫੁਲਟ ਖਾਣ ਪੀਣ ਨਾਲ ਹੀ ਲੱਗਦੀਆਂ ਨੇ। ਸੋ ਫਲੈਰੀ ਦਾ ਸੌ ਪਰਸੈਂਟ ਇਲਾਜ ਹੋ ਸਕਦਾ। ਜੇ ਕਿਸੇ ਨੇ ਮੇਰੇ ਨਾਲ ਸਿਹਤ ਸੰਬੰਧੀ ਕੋਈ ਸੰਪਰਕ ਕਰਨਾ ਹੋਵੇ, ਤੁਸੀਂ ਮੇਰਾ ਇੱਕ ਪੇਜ ਬਣਿਆ ਹੋਇਆ ਫੇਸਬੁੱਕ 'ਤੇ ਡਾਕਟਰ ਅਮਰੀਕ ਸਿੰਘ ਕੰਡੇ ਦੇ ਨਾਂ ਹੇਠ, ਉੱਥੇ ਵੀ ਜਾ ਸਕਦੇ ਹੋ ਅਤੇ ਇੱਕ ਮੇਰਾ ਤੁਸੀਂ ਈਮੇਲ ਵੀ ਕਰ ਸਕਦੇ ਹੋ। ਈਮੇਲ ਹੈ A S Kanda Moga Gmail dot com ਔਰ ਮੇਰਾ ਮੋਬਾਈਲ ਨੰਬਰ ਹੈ nine eight double five seven three five triple six, ਅਠਾਨਵੇਂ ਪੰਜ ਸੌ ਸਤਵੰਜਾ ਪੈਂਤੀ ਛੇ ਸੌ ਛਿਆਹਠ। ਸੋ ਦੋਸਤੋ, ਤੰਦਰੁਸਤ ਰਹੋ, ਖੁਸ਼ ਰਹੋ। ਕਿਸੇ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਹੈ, ਮੇਰੇ ਇਨਬਾਕਸ ਵਿੱਚ ਤੁਸੀਂ ਜਾ ਕੇ ਉੱਥੇ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਦੇਸੀ ਤਰੀਕੇ ਦੱਸ ਸਕਦਾ ਵੀ ਆਪਾਂ ਕਿਵੇਂ ਠੀਕ ਹੋ ਸਕਦੇ ਹਾਂ। ਸੋ ਖੁਸ਼ ਰਹੋ, ਤੰਦਰੁਸਤ ਰਹੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।